ਸਵਾਗਤ ਹੈ ਜੀ gurmat sedhan channel ਦੇ ਉੱਤੇ ਸਾਰੇ ਸਰੋਤਿਆਂ ਦਾ। ਬਹੁਤ ਸਾਰੇ ਸੁਹਿਰਦ ਸਰੋਤਿਆਂ ਨੂੰ ਇਸ ਗੱਲ ਦਾ ਪਤਾ ਹੈ ਆਲਰੇਡੀ ਪਹਿਲਾਂ ਤੋਂ ਹੀ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਹ 2012 ਤੋਂ 17 ਵਾਲੀ ਟਰਮ ਦੇ ਅੰਦਰ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਹੁੰਦੀ ਹੈ। ਉਸ ਬੇਅਦਬੀਆਂ ਦੇ ਮਾਮਲਿਆਂ ਵਿੱਚ ਉਸ ਵੇਲੇ ਦੀ ਸਰਕਾਰ ਨੇ ਕੋਈ ਵੀ ਜ਼ਿੰਮੇਵਾਰ ਭੂਮਿਕਾ ਨਹੀਂ ਨਿਭਾਈ ਇਨਸਾਫ ਦੇਣ 'ਚ, ਦੋਸ਼ੀਆਂ ਦੀ ਪਛਾਣ ਕਰਨ, ਉਹਨਾਂ ਨੂੰ ਫੜਨ ਦੀ ਜਾਂ ਕੋਈ ਜਾਂਚ ਪੜਤਾਲ ਦੀ ਕੋਈ ਸੁਹਿਰਦਤਾ ਦੇ ਨਾਲ ਕੰਮ ਨਹੀਂ ਕੀਤਾ ਸੀ। ਸਿੱਟਾ ਇਹ ਨਿਕਲਿਆ ਕਿ ਅੱਗੋਂ ਫਿਰ congress ਦੇ ਜਿਹੜੇ ਉਸ ਵੇਲੇ ਦੇ ਮੁੱਖ ਸਨ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਹ ਗੱਲ ਕਹੀ ਸੀ ਕਿ ਮੈਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗਾ ਅਤੇ ਫਲਾਣੇ ਫਲਾਣੇ ਬੰਦਿਆਂ ਦੀ ਜਾਂਚ ਕਰਾਂਗਾ, ਫੜਾਂਗਾ, ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗਾ, ਅਤੇ ਉਹ ਸਾਰੇ ਦਾਅਵੇ ਫੋਕੇ ਨਿਕਲ ਗਏ ਸੀ। ਉਦੋਂ ਇੱਕ ਇਹ ਗੱਲ ਮੰਗ ਉੱਠੀ ਸੀ ਕਿ ਵੀ ਜਿਹੜੇ ਧਾਰਮਿਕ ਭਾਵਨਾ ਨੂੰ ਭੜਕਾਉਣ ਵਾਲਾ ਕੇਸ ਆ 295 ਏ, ਉਹਦੇ ਵਿੱਚ ਦੋਸ਼ੀਆਂ ਦੀ ਜ਼ਮਾਨਤ ਬਹੁਤ ਜਲਦੀ ਹੋ ਜਾਂਦੀ ਹੈ ਅਤੇ ਕੋਈ ਬਹੁਤੀ ਸਜ਼ਾ ਨਹੀਂ ਮਿਲਦੀ ਉਹਨਾਂ ਨੂੰ, ਅਤੇ ਉਹ ਬੜੇ ਆਰਾਮ ਨਾਲ ਹੀ ਬਾਹਰ ਆ ਜਾਂਦੇ ਆ ਅਤੇ ਆਉਣ ਸਾਰ ਉਹਨਾਂ ਨੂੰ ਬਾਹਰੋਂ ਫਿਰ ਸਿਕਿਉਰਟੀਆਂ ਸਗੋਂ ਸਰਕਾਰੀ ਮਿਲ ਜਾਂਦੀਆਂ। ਤਾਂ ਉਹਨਾਂ ਨੇ ਇੱਕ ਜਿਹੜਾ ਕਾਨੂੰਨ ਹੋਰ ਬਣਾਉਣ ਦੀ ਮੰਗ ਕੀਤੀ, ਉਹਦਾ ਮਤਾ ਪਾਇਆ, ਉਹ ਪੰਜਾਬ ਦੇ ਰਾਜਪਾਲ ਨੂੰ ਭੇਜਿਆ ਸੀ ਅਤੇ ਉਸ ਮਤੇ ਦੇ ਵਿੱਚ 295 ਡਬਲ ਏ ਏ ਏ ਨਾਮ ਦਾ ਕਾਨੂੰਨ, ਉਹ ਕਹਿੰਦੇ ਸੀ ਵੀ ਇਹਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ, ਇਹਦੇ 'ਚ ਹੋਰ ਵਾਧਾ ਕੀਤਾ ਜਾਵੇ ਤਾਂ ਕਿ ਉਹਦੀਆਂ ਜਿਹੜੀਆਂ ਧਾਰਾਵਾਂ ਹੋਰ ਸਖਤ ਕੀਤੀਆਂ ਜਾਣ ਅਤੇ ਉਹਦੇ ਵਿੱਚ ਬਹੁਤ ਹੀ ਇੱਕ ਮਿਸਾਲੀ ਸਜ਼ਾ ਦਰਸਾਈ ਜਾਣੀ ਸੀ। ਉਹ ਰਾਜਪਾਲ ਸਾਹਿਬ ਨੇ ਅੱਗੋਂ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਜਿਹੜਾ ਬਿੱਲ ਸੀ ਉਹ ਰਾਸ਼ਟਰਪਤੀ ਦੇ ਕੋਲ, ਦੇਸ਼ ਦੇ ਰਾਸ਼ਟਰਪਤੀ ਸਤਿਕਾਰਯੋਗ, ਉਹਨਾਂ ਕੋਲ ਪਹੁੰਚਦਾ ਕਰ ਦਿੱਤਾ ਸੀ। ਉਸ ਤੋਂ ਬਾਅਦ ਇਹ congress ਦੀ ਸਰਕਾਰ, ਫਿਰ ਚੰਨੀ ਸਾਹਿਬ ਆ ਗਏ, ਕੈਪਟਨ ਨੂੰ ਬਦਲ ਦਿੱਤਾ ਗਿਆ, ਤਾਂ ਇਹਨਾਂ ਨੇ ਆਪਣੀ ਟਰਮ ਪੂਰੀ ਕੀਤੀ। ਉਸ ਦੌਰਾਨ ਜਿਹੜੀ ਐਂਟਰੀ ਹੁੰਦੀ ਉਹ ਹੁੰਦੀ ਹੈ aam aadmi party ਦੀ ਦਿੱਲੀ ਤੋਂ। ਇਹਨਾਂ ਦੇ ਜਿਹੜੇ ਮੁਖੀ ਨੇ ਕੇਜਰੀਵਾਲ ਜੀ, ਉਹ ਆਉਂਦੇ ਨੇ ਅਤੇ ਉਹਨਾਂ ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਸ਼ਾਂਤੀ ਮਾਰਚ ਕੱਢੇ। ਇੱਕ ਤਾਂ ਬਹੁਤ ਸਾਰੀਆਂ ਸਭਾਵਾਂ ਕੀਤੀਆਂ ਤੇ ਉਹਦੇ ਵਿੱਚ ਜਨਤਕ ਸਭਾਵਾਂ ਵਿੱਚ ਇਹ ਗੱਲ ਪ੍ਰੈਸ ਦੇ ਸਾਹਮਣੇ ਵਾਰ-ਵਾਰ ਕਹੀ ਗਈ ਕਿ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਕਦੇ ਇੱਕ ਹਫ਼ਤੇ 'ਚ, ਕਦੇ ਇੱਕ ਮਹੀਨੇ 'ਚ ਫੜ ਕੇ ਸਜ਼ਾ ਦਵਾ ਦਾਂਗੇ, ਨਸ਼ੇ ਬੰਦ ਕਰ ਦਾਂਗੇ, ਅਸੀਂ ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ। ਬਹੁਤ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਗਏ ਸੀ। ਹੁਣ ਉਹ ਸਰਕਾਰ ਵੀ ਬਣ ਗਈ, ਲੋਕਾਂ ਨੇ ਉਸ ਨੂੰ 92 ਵਿਧਾਇਕ ਦੇ ਕੇ ਬੜੀ ਵੱਡੀ ਗਿਣਤੀ 'ਚ ਭਰੋਸਾ ਜਤਾ ਕੇ ਅਤੇ ਇਹ ਸੋਚਿਆ ਕਿ ਸ਼ਾਇਦ ਪਿਛਲਾ ਜਿਹੜਾ ਐਪੀਸੋਡ ਆ ਝਗੜਿਆਂ ਦਾ, ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਦਾ, ਉਹ ਸਾਰਾ ਬੰਦ ਹੋ ਜਾਊਗਾ, ਇਨਸਾਫ ਮਿਲ ਜਾਊਗਾ। ਪਰ ਹੁਣ 2.5 ਸਾਲ ਤੋਂ ਸਮਾਂ ਵੱਧ ਲੰਘ ਗਿਆ ਅਤੇ ਹੁਣ ਤੱਕ ਉਸ 'ਤੇ ਕੋਈ ਕੰਮ ਨਹੀਂ ਹੋ ਸਕਿਆ, ਸਿਵਾਏ ਇੱਕ ਦੋ ਚਲਾਨ ਜ਼ਰੂਰ ਪੇਸ਼ ਹੋਏ ਨੇ ਅਤੇ ਗੱਲ ਸਾਰੀ ਉੱਥੇ ਦੀ ਉੱਥੇ ਖੜ੍ਹੀ ਹੈ। ਹਾਲਾਂਕਿ aam aadmi party ਦੇ ਉਸ ਵੇਲੇ ਦੇ ਜਿਹੜੇ ਉਸ ਸਮੇਂ ਦੇ ਸਿੱਟ ਦੇ ਮੁਖੀ ਸਨ, ਮੁਖੀ ਦੇ ਮਤਲਬ ਸਿੱਟ ਦੇ ਇੱਕ ਮੈਂਬਰ ਸਨ ਨਾਲ, ਜਿਹੜੇ ਕਿ ਕੁੰਵਰ ਵਿਜੈ ਪ੍ਰਤਾਪ ਜੀ, ਉਹ ਇਸ ਵੇਲੇ aam aadmi party ਦੇ MLA ਨੇ ਅੰਮ੍ਰਿਤਸਰ ਤੋਂ, ਅਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਹੁਤ ਵਾਰ ਇਹ ਗੱਲ ਕਹੀ ਕਿ ਇੱਥੇ ਵਿਧਾਨ ਸਭਾ ਦੇ ਪੰਜਾਬ ਦੇ ਅੰਦਰ ਇਸ ਬੇਅਦਬੀ ਕਾਂਡ 'ਤੇ ਚਰਚਾ ਕਰਾਈ ਜਾਵੇ ਅਤੇ ਇਸ 'ਤੇ ਬਹਿਸਬਾਜ਼ੀ ਹੋਣੀ ਚਾਹੀਦੀ ਹੈ। ਪਰ ਉਹਨਾਂ ਨੂੰ ਅੰਦਰ ਖਾਤੇ ਤਾਂ ਰੋਕਿਆ ਹੀ ਰੋਕਿਆ ਗਿਆ। ਜੇ ਉਹਨਾਂ ਨੇ ਜਨਤਕ ਤੌਰ 'ਤੇ ਮੰਗ ਕੀਤੀ, ਵਿਧਾਨ ਸਭਾ ਦੇ ਅੰਦਰ ਵੀ ਸਮਾਂ ਮੰਗਿਆ ਇਸ 'ਤੇ ਬੋਲਣ ਲਈ, ਤਾਂ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ, ਸਗੋਂ ਰੋਕਤਾ। ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਨੇ 2024 ਦੇ ਵਿੱਚ, ਉਹਦੇ ਵਿੱਚ ਅਨੰਦਪੁਰ ਸਾਹਿਬ ਦੀ ਸੀਟ ਤੋਂ aam aadmi party ਦੇ ਜਿਹੜੇ ਮੁੱਖ ਬੁਲਾਰੇ ਪੰਜਾਬ ਦੇ ਮਾਲਵਿੰਦਰ ਸਿੰਘ ਕੰਗ, ਉਹ MP ਬਣਦੇ ਨੇ। ਅਤੇ ਹੁਣ ਥੋੜ੍ਹੇ ਦਿਨ ਹੋ ਗਏ ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ 'ਤੇ ਇੱਕ ਬੜੀ ਵੱਡੀ ਪੋਸਟ ਪਾਈ ਹੈ ਅਤੇ ਉਹਨਾਂ ਨੇ ਦਾਅਵਾ ਕੀਤਾ ਕਿ ਮੈਂ ਬੇਅਦਬੀਆਂ ਦੇ ਇਨਸਾਫ ਵਾਸਤੇ ਮੈਂ ਸੰਸਦ ਵਿੱਚ ਆਵਾਜ਼ ਚੁੱਕਾਂਗਾ ਅਤੇ ਰਾਸ਼ਟਰਪਤੀ ਨੂੰ ਮਿਲਾਂਗੇ, ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ। ਕਾਫੀ ਉਹਨਾਂ ਨੇ ਦਾਅਵੇ ਕੀਤੇ ਆ, ਜਿਸ ਦਾ ਸਾਫ਼-ਸਾਫ਼ ਮਤਲਬ ਹੈ ਵੀ ਹੁਣ aam aadmi party ਜਿਹੜੀ ਉਹ ਪੰਜਾਬ ਲੈਵਲ 'ਤੇ ਕੁਛ ਨਹੀਂ ਕਰ ਸਕਦੀ। ਉਹਨਾਂ ਦਾ ਕਹਿਣ ਦਾ ਭਾਵ ਇਹੀ ਹੈ ਵੀ ਇਹ ਜਿਹੜਾ ਬਿੱਲ ਹੈ ਉਹ ਪਿਆ ਰਾਸ਼ਟਰਪਤੀ ਕੋਲ, ਅਤੇ ਰਾਸ਼ਟਰਪਤੀ ਤੱਕ ਕੋਲ ਇੰਨੇ ਸਾਲਾਂ ਦਾ ਪਿਆ ਹੋਣ ਦੇ ਬਾਵਜੂਦ ਨਾ ਅਕਾਲੀ ਭਾਜਪਾ ਸਰਕਾਰ ਨੇ ਨਾ congress ਨੇ ਕੁਛ ਨਹੀਂ ਕੀਤਾ। ਹੁਣ ਸਾਨੂੰ ਕਹਿੰਦੇ ਇਹਦੀ ਨਬਜ਼ ਪਤਾ ਲੱਗੀ ਹੈ ਅਤੇ ਹੁਣ ਅਸੀਂ ਤੇ ਕਾਰਵਾਈ ਕਰਵਾਵਾਂਗੇ। ਭਾਵ ਕਿ ਪੰਜਾਬ ਵਿਧਾਨ ਸਭਾ ਦੇ ਹੱਥ ਕੁਛ ਨਹੀਂ ਹੈ। ਉਹਦਾ ਸਿੱਧਾ ਭਾਵ ਇਹ ਹੈ ਵੀ ਹੁਣ ਅਸੀਂ ਕੋਈ ਇਨਸਾਫ ਨਹੀਂ ਦਿਵਾਉਣ ਵਾਲੇ, ਉਹ ਬਿੱਲ ਪਾਸ ਹੋਣਗੇ, ਕਾਨੂੰਨ ਬਣਨਗੇ, ਤਾਂ ਫਿਰ ਉਹਨਾਂ ਦੀਆਂ ਸਖਤ ਸਜ਼ਾਵਾਂ ਹੋਣਗੀਆਂ ਵਗੈਰਾ ਵਗੈਰਾ।
ਉਹ ਮਤਲਬ ਗੱਲ ਉਧਰ ਨੂੰ ਲਮਕਾਈ ਤੁਰਾਈ ਜਾ ਰਹੀ ਹੈ। ਅਤੇ ਜਿਹੜਾ ਅਦਾਲਤਾਂ 'ਚ ਕੇਸ ਚੱਲ ਰਹੇ ਆ, ਉਹ ਫਰੀਦਕੋਟ ਤੋਂ ਬਦਲ ਕੇ ਉਹਨੂੰ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਗਿਆ ਸੀ। ਜਿਹੜੇ ਉਹ ਮੁੱਖ ਦੋਸ਼ੀ ਗਰਦਾਨੇ ਗਏ ਨੇ, ਉਹ ਬੜੀਆਂ ਕਹਿ ਲਓ ਵੀ ਟਾਈਟ ਸਿਕਿਉਰਟੀਆਂ ਲੈ ਕੇ ਸਰਕਾਰੀ ਛਾਵਾਂ ਦੇ ਹੇਠਾਂ ਉਹ ਘੁੰਮ ਰਹੇ ਨੇ ਅਤੇ ਬੜਾ ਆਨੰਦ ਲੈ ਰਹੇ ਨੇ, ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਲੱਗਦਾ। ਅਤੇ ਸਗੋਂ ਜਿਹੜੇ ਗਵਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਉਹਨਾਂ ਦੀ ਸੁਰੱਖਿਆ ਦਾ ਕੋਈ ਬਹੁਤਾ ਇੰਤਜ਼ਾਮ ਨਹੀਂ, ਅਤੇ ਉਹਨਾਂ ਨੂੰ ਫਰੀਦਕੋਟ ਤੋਂ ਚੰਡੀਗੜ੍ਹ ਜਾ ਕੇ ਗਵਾਹੀ ਦੇਣ ਦੀ ਗਰੰਟੀ ਕੀ ਹੋ ਸਕਦੀ ਹੈ? ਕੀ ਉਹ ਚੰਡੀਗੜ੍ਹ ਜਾ ਕੇ ਆਪਣੀ ਸੁਰੱਖਿਆ ਦੇ ਮੱਦੇਨਜ਼ਰ ਉੱਥੇ ਜਾ ਕੇ ਗਵਾਹੀਆਂ ਦੇ ਸਕਦੇ ਆ? ਇਹ ਸਾਰੀਆਂ ਗੱਲਾਂ ਜਦੋਂ ਵੇਖਦੇ ਹਾਂ ਤਾਂ ਪੰਜਾਬ ਸਰਕਾਰ aam aadmi party ਦੀ ਉਹ ਇਹਦੇ 'ਤੇ ਕਿੱਥੋਂ ਕੁ ਤੱਕ ਕੰਮ ਕਰ ਰਹੀ ਆ, ਇਹ ਸਾਨੂੰ ਹੁਣ ਵੇਖਣਾ ਪਊਗਾ। ਤਾਂ ਇਹਨੂੰ ਆਮ ਜਿਹੜੇ ਸੁਹਿਰਦ ਸਿੱਖ ਨੇ, ਚਿੰਤਕ ਸਿੱਖ ਨੇ, ਉਹ ਇਹੀ ਸੋਚਦੇ ਵੀ ਇੱਕ ਤਰ੍ਹਾਂ ਨਾਲ ਇਹ ਕੋਰੀ ਨਾਂਹ ਹੀ ਆ। ਭਾਵ 2.5 ਸਾਲਾਂ ਦੇ ਵਿੱਚ ਜੇ ਇਹਨਾਂ ਨੂੰ ਸਿਰਫ ਇਹੀ ਪਤਾ ਲੱਗਿਆ ਕਿ ਬਿੱਲ ਤਾਂ ਜੀ ਰਾਸ਼ਟਰਪਤੀ ਸਾਹਿਬ ਕੋਲ ਪਿਆ, ਤਾਂ ਹੁਣ ਇੰਨੇ ਸਾਲਾਂ ਬਾਅਦ ਉਹਨਾਂ ਨੇ ਉਸ 'ਤੇ ਕੋਈ ਚੱਕ ਥੱਲ ਨਹੀਂ ਕੀਤੀ, ਅਤੇ ਹੁਣ ਉਹ ਇਹਨਾਂ ਦੇ ਕਹੇ 'ਤੇ ਕਿੱਥੋਂ ਉਹ ਬਿੱਲ ਸੰਸਦ 'ਚ ਭੇਜ ਕੇ ਕਾਨੂੰਨ ਬਣਾ ਦੇਣਗੇ ਅਤੇ ਕਿੱਥੋਂ ਇਨਸਾਫ ਮਿਲ ਜੂ? ਤਾਂ ਉਹ ਸਾਰਾ ਪਰਨਾਲਾ ਉੱਥੇ ਦਾ ਉੱਥੇ ਹੀ ਰਹੂਗਾ, ਇਹਦਾ ਮਤਲਬ ਇਹ ਹੈ। ਸੋ ਜਨਤਾ ਜਿਹੜੀ ਜਾਂ ਗੁਰਸਿੱਖ ਨੇ, ਇਨਸਾਫ ਪਸੰਦ ਪੰਜਾਬੀ ਨੇ, ਉਹਨਾਂ ਦੇ ਹਿਰਦਿਆਂ 'ਤੇ ਇਸ ਗੱਲ ਦੀ ਬੜੀ ਠੇਸ ਹੈ ਅਤੇ ਇਨਸਾਫ।